ਭਤੀਜਾ ਸਾਡਾ, ਮੇਰਾ ਮਾਂ ਪਿਓ ਰੁਲਦਾ ਫਿਰਦਾ ਹੈ। ਸਾਰਾ ਕੁਝ ਵੇਚ ਕੇ ਲਾਤਾ, ਨਾ ਕੁਝ ਵੀ ਨਹੀਂ ਦਿੱਤਾ।
ਅਜੇ ਮੇਰੇ ਮੁੰਡੇ ਦੇ ਮੇਰੀ ਕੁੜੀ ਲੱਗੀ।
ਮਰਨਾ ਮੇਰਾ ਖਾਣਾ ਖਰਾਬ ਹੋ ਗਿਆ, ਮੈਂ ਰੁੜਨਾ।
ਉਹ ਵਿਚਾਰੀ ਕੁੜੀ ਕੰਬਦੀ ਪਈ ਹੈ, ਜਿਹੜੀ ਗੱਲ ਕਰਨੀ ਉਹ ਕਰੇ, ਜਿਹੜੀ ਕੱਟਣੀ ਕੱਟ ਜਾ। ਭਰਾ ਸਾਡਾ ਲੱਗਿਆ ਹੋਇਆ, ਉਹ ਕਰਕੇ ਵਧੀਆ ਭੇਜੂਗਾ। ਭਰਾ ਹੀ ਆ ਗਿਆ। ਇੱਕ ਮਿੰਟ।
ਜੀ, ਅਸੀਂ ਵਿਆਹ ਤੋਂ ਆਏ ਸੀ ਵੀ ਇਹ ਸਾਰੇ ਮੁੰਡੇ ਨਾਲ ਹੈਗੇ ਸੀ ਵੀ ਵਾਂਸੀਗੜ੍ਹ ਗੋਲੀ ਚੱਲੀ ਏ, ਇਹ ਗੱਡੀ 'ਚ ਹੀ ਵੱਜੀ ਗੋਲੀ।
ਕਿਹਨਾਂ ਨੇ ਮਾਰੀ?
ਇਹ ਦੋ ਇਹ ਜਸਪਾਲ, ਸੁੱਖੂ ਤੇ ਸੁੱਚਾ ਤੇ ਇੱਕ ਦਲੇਰੀ।
ਕਿਹਨਾਂ ਨੇ ਮਾਰੀ? ਕੌਣ ਸੀ ਗੋਲੀ ਮਾਰਦਾ? ਕੀ ਲੱਗਦੇ ਸੀ ਤੁਹਾਡੇ, ਕੀ ਲੱਗਦੇ?
ਇੱਕ ਤਾਂ ਚਾਚੇ ਦਾ ਮੁੰਡਾ ਹੈ ਤੇ ਬਾਕੀ ਵੀ ਐਰਾ ਵਗੈਰਾ ਹੈਗੇ ਸੀ ਨਾਲ।
ਇਹਨਾਂ ਨੇ ਗੋਲੀ ਮਾਰੀ?
ਹਾਂਜੀ, ਚਾਚੇ ਦੇ ਮੁੰਡੇ ਨੇ ਮਾਰੀ ਏ ਗੋਲੀ।
ਕੀ ਤੁਹਾਨੂੰ ਲੱਗਦਾ ਕੋਈ ਰੰਜਿਸ਼ ਸੀ ਜਾਂ ਕੋਈ?
ਹਾਂਜੀ, ਕੋਈ ਇਹਨਾਂ ਨਾਲ ਪਤਾ ਨਹੀਂ ਹੁਣ ਇਹਨਾਂ ਦੀ ਲਾਗ ਡਾਟ ਸੀ ਕਿ ਵੈਸੇ ਹੀ ਇਹਨਾਂ ਨਾਲ ਕੀ ਕਰਦੇ ਸੀ। ਮੇਰਾ ਭਰਾ ਵੀ ਭੋਲਾ ਭਾਲਾ ਹੈਗਾ ਸੀ, ਉਹਨੂੰ ਗੱਲਾਂ 'ਚ ਲਿਆਤਾ ਇਹਨਾਂ।
ਇਹ ਪਹਿਲਾਂ ਜਿਹੜਾ ਗੋਲੀ ਮਾਰੀ, ਜੇਲ੍ਹ 'ਚ ਰਹਿ ਕੇ ਆਏ ਨੇ?
ਹਾਂਜੀ, ਇਹ ਜੇਲ੍ਹ 'ਚ ਰਹਿ ਕੇ ਆਏ ਨੇ।
ਪਹਿਲਾਂ ਕਤਲ ਕੀਤੇ ਇਹਨਾਂ ਨੇ?
ਕਤਲ ਦਾ ਨਹੀਂ ਪਤਾ।
ਪਹਿਲਾਂ ਕੋਈ
ਹੁਣ ਜਮਾਨਤ ਦੇ ਬਾਅਦ
ਬੱਗੀ ਨੇ ਨਹੀਂ ਸਾਡੇ ਨੇ ਕੀਤਾ ਵੀ, ਬਾਕੀ ਮੁੰਡਿਆਂ ਦਾ।
ਕੀ ਕੋਈ ਤੁਹਾਨੂੰ ਕੀ ਲੱਗਦਾ ਜਿਹੜਾ ਇਹ ਸਾਰੀ ਵਾਰਦਾਤ ਜਿਹੜੀ ਹੋਈ ਹੋਵੇ, ਕਾਰਨ ਕੀ ਲੱਗਦਾ?
ਕਾਰਨ ਕੀ ਲੱਗਣਾ, ਮੇਰੇ ਭਰਾ ਨੂੰ ਇਹਨਾਂ ਮਾਰ ਕੇ ਸੁੱਟ ਦਿੱਤਾ ਹੈ। ਬਸ ਹੁਣ ਅਸੀਂ ਕਾਰਵਾਈ ਕਰਨੀ ਹੈ ਬਸ, ਵੀ ਸਾਨੂੰ ਕਾਨੂੰਨ ਮਿਲੇ, ਵੀ ਸਾਨੂੰ ਇਨਸਾਫ ਚਾਹੀਦਾ।
ਕਾਰਵਾਈ ਹੋਣੀ ਚਾਹੀਦੀ।
ਹਾਂਜੀ।
ਜੇਲ੍ਹ ਚ ਦਸ ਦਿਨ ਹੋਏ ਕਿਆ ਬਾਹਰ ਆਏ?
ਹਾਂਜੀ, ਮੌਤ ਹੋ ਗਈ, ਛੋਟਾ ਹੈ ਭਤੀਜਾ।
ਜੀ, ਮੇਰਾ ਨਾਂ ਸੀਮਾ।
ਕੀ ਲੱਗਦੇ ਸੀ ਤੁਹਾਡੇ?
ਇਹ ਮੇਰਾ ਭਰਾ ਆ, ਭੂਆ ਦਾ ਮੁੰਡਾ, ਹਾਂਜੀ।
ਤੇ ਕਿਸ ਤਰ੍ਹਾਂ ਜਿਹੜਾ ਕਤਲ ਕੀਤਾ, ਗੋਲੀਆਂ ਮਾਰ ਕੇ ਕੀਤਾ, ਕਿਸ ਤਰ੍ਹਾਂ ਕੀਤਾ?
ਨਹੀਂ ਸਰ, ਗੋਲੀਆਂ ਮਾਰ ਕੇ ਕੀਤਾ। ਇਹਨਾਂ ਦੇ ਨਾਲ ਹੀ ਮੁੰਡੇ ਸੀਗੇ, ਨਾਲ ਹੀ ਮੁੰਡੇ ਸੀ, ਆਪ ਹੀ ਇਹਨਾਂ ਨੇ ਕੀਤਾ ਇਹ ਵਾਕਾ ਗੱਡੀ ਦੇ ਵਿੱਚ ਹੀ ਸੀਗਾ। ਹਾਂਜੀ, ਅਸੀਂ ਮੈਰਿਜ ਤੋਂ ਵਾਪਸ ਆਏ ਸੀਗੇ ਉਦੋਂ ਮੇਰੇ ਹਾਂਜੀ, ਉਹ ਵੀ ਮੁੰਡੇ ਨਾਲ ਹੀ ਸੀਗੇ।
ਨਾਲ ਹੀ ਸੀਗੇ ਮੁੰਡੇ? ਮੈਰਿਜ ਤੇ ਗਏ ਸੀਗੇ?
ਹਾਂਜੀ, ਉਹ ਵੀ ਮੈਰਿਜ ਤੇ ਗਏ ਸੀਗੇ ਨਾਲ, ਤੇ ਰਾਹ 'ਚ ਇਹਨਾਂ ਨੇ ਆਪ ਹੀ ਮਤਲਬ ਮੁੰਡੇ ਮੰਡੇ ਬੁਲਾ ਕੇ ਤੇ ਆਪ ਹੀ ਇਹਨਾਂ ਨੇ ਕੀਤਾ ਹੈ ਜੋ ਕੁਛ ਕੀਤਾ ਹੈ।
ਫਾਇਰਿੰਗ ਕੀਤੀ ਹੈ?
ਹਾਂਜੀ, ਫਾਇਰਿੰਗ ਕੀਤੀ ਹੈ, ਹਾਂਜੀ, ਗੱਡੀ ਦੇ ਵਿੱਚ ਹੀ। ਡੇਢ ਮਹੀਨਾ ਹੋ ਗਿਆ ਸਰ ਸਾਨੂੰ। ਹਾਂਜੀ।
ਅਸੀਂ ਪੈਸੇ ਨਹੀਂ ਲੈਣੇ।
ਰੰਜਿਸ਼ ਬਸ ਪ- ਐਵੇਂ ਹੀ ਬਿਨਾਂ ਗੱਲ ਤੋਂ ਲੜਾਈਆਂ, ਬਸ ਆਪਸ 'ਚ ਰਹਿ ਕੇ ਲੜਾਈਆਂ ਵੀ ਕਰਨੀਆਂ, ਨਾਲ ਇਕੱਠੇ ਵੀ ਰਹਿਣਾ, ਬਸ ਪਤਾ ਨਹੀਂ ਕਿਹੜੀ ਗੱਲ ਦੀ ਰੰਜਿਸ਼ ਕੱਢੀ। ਹਾਂਜੀ, ਮਰਵਾਨ ਵਾਸਤੇ ਹੀ ਉਹਨਾਂ ਨੂੰ ਨਾਲ ਰੱਖਿਆ ਸੀਗਾ। ਪਹਿਲੇ ਨਾਲ ਤੁਰੇ ਫਿਰੇ, ਨਾਲ ਖਾਂਦੇ ਪੀਂਦੇ ਨੇ, ਬਸ ਪਤਾ ਨਹੀਂ ਕਿਹੜੀ ਗੱਲ ਦੀ ਰੰਜਿਸ਼ ਕੱਢੀ ਹੈ। ਹਾਂਜੀ, ਹੈਗੇ ਵੀ ਰਿਸ਼ਤੇਦਾਰ ਨੇ ਸਾਡੇ, ਸਕੇ ਰਿਸ਼ਤੇਦਾਰ। ਹਾਂਜੀ, ਤੇ ਸਰ ਡੇਢ ਮਹੀਨਾ ਹੋ ਗਿਆ, ਡੇਢ ਮਹੀਨਾ ਹੋ ਗਿਆ ਮੁੰਡੇ ਨੂੰ ਲੈ ਕੇ ਤੁਰੇ ਫਿਰਦੇ ਆ, ਇੰਨਾ ਪੈਸਾ ਲੱਗ ਗਿਆ, ਕੋਈ ਆਣ ਕੇ ਵੱਟੀ ਨਹੀਂ ਮਾਈ, ਨਾ ਹੀ ਕੋਈ ਪੁਲਿਸ ਵਾਲੇ ਨੇ ਕਾਰਵਾਈ ਕੀਤੀ, ਨਾ ਹੀ ਅੱਜ ਤੱਕ ਹਲੇ ਤੱਕ ਬੰ- ਬੰਦੇ ਫੜੀਚੇ, ਜਿਹੜੇ ਵੀ ਗਏ ਨੇ ਕੋਈ ਨਹੀਂ ਫੜੀਚੇ। ਹਾਂਜੀ, ਹਾਂਜੀ ਹਾਂਜੀ ਫਰਾਰ ਨੇ। ਹਲੇ ਤੱਕ ਡੇਢ ਮਹੀਨਾ ਹੋ ਗਿਆ, ਮੁੰਡਾ ਸਾਡਾ ਪੂਰਾ ਹੋ ਗਿਆ ਤੇ ਕਾਰਵਾਈ ਹਲੇ ਤੱਕ ਨਹੀਂ ਹੋਈ।
ਹੋਣੀ ਚਾਹੀਦੀ।
ਫੜਿਆ ਹੀ ਨਹੀਂ ਤਾਂ।
ਬਸ ਸਾਨੂੰ ਇਹ ਸਰ ਵੀ ਸਾਨੂੰ ਕੁਛ ਨਹੀਂ, ਸਾਨੂੰ ਇਨਸਾਫ ਚਾਹੀਦਾ, ਠੀਕ ਹੈ ਨਾ?
ਕਿੰਨੇ ਕਤਲ ਹੋ ਗਏ ਜੀ ਇੱਕ ਹਫ਼ਤੇ ਦੇ ਵਿੱਚ ਉਸ ਬੰਦੇ?
ਉਸ ਬੰਦੇ ਦੇ ਵਿੱਚੋਂ ਤਾਂ ਪਤਾ ਨਹੀਂ ਤਿੰਨ ਕਤਲ, ਤਿੰਨ ਚਾਰ ਕਤਲ ਹੋ ਗਏ ਨੇ। ਹਾਂਜੀ, ਬਟ ਇਹ ਨਹੀਂ ਪਤਾ ਸਾਨੂੰ ਉਹਨੇ ਕੀਤਾ ਕਿ ਨਹੀਂ, ਬਟ ਸਾਡੇ ਮੁੰਡੇ ਨੂੰ ਗੋਲੀ ਉਹਨੇ ਹੀ ਮਾਰੀ।
ਸਾਡਾ ਹੋਰ ਕਿਸੇ ਦਾ ਨਹੀਂ ਪਤਾ ਸਾਨੂੰ।
ਹੋਰ ਸਾਨੂੰ।
ਇਹ ਜੀ ਉੱਨੀ ਪੰਜ ਚੌਵੀ ਨੂੰ ਇੱਕ ਜਿਹੜਾ ਸਾਗਰ ਪੁੱਤਰ ਜੱਸਾ ਵਾਸੀ ਬਸਤੀ ਅ, ਬਾਗਵਾਲੀ, ਜਿਹੜਾ ਅਲੀਕੇ ਰੋਡ ਫਿਰੋਜ਼ਪੁਰ ਸ਼ਹਿਰ, ਉਹਨੂੰ ਜਿਹੜਾ ਅ, ਇੱਕ ਸੁੱਖੂ ਸੁੱਖੂ ਨਾਂ ਦਾ ਜਿਹੜਾ ਇੱਕ ਲੜਕਾ ਸੀਗਾ ਔਰ ਇੱਕ ਸੀਗਾ ਨਾਲ ਰਾਜਵੀਰ, ਇਹਨਾਂ ਨੇ ਜਿਹੜੇ ਉਹਨਾਂ ਦੇ ਨਾਲ ਕੋਈ ਅਣਪਛਾਤੇ ਸੀਗੇ, ਇਹਨਾਂ ਨੇ ਮਤਲਬ ਫਾਇਰਿੰਗ ਕੀਤੀ ਸੀਗੀ ਤੇ ਉਹਦੇ ਸਿਰ ਵਿੱਚ ਗੋਲੀ ਲੱਗੀ ਸੀ ਤੇ ਉਸ ਟਾਈਮ ਐਡਮਿਟ ਸੀਗਾ। ਉਦੋਂ ਤਿੰਨ ਸੌ ਸੱਤ ਆਈ ਪੀ ਸੀ ਤਹਿਤ ਜਿਹੜਾ ਪਰਚਾ ਦਿੱਤੇ, ਪੱਚੀ ਸਤਾਈ ਅਸਲਾ ਐਕਟ ਤਹਿਤ ਪਰਚਾ ਦਰਜ ਕੀਤਾ ਗਿਆ ਸੀਗਾ। ਦੋ ਸੌ ਤੇਈ ਬਟਾ ਚੌਵੀ ਜਿਹੜਾ ਮੁਕੱਦਮਾ ਅ, ਥਾਣਾ ਸਿਟੀ ਫਿਰੋਜ਼ਪੁਰ ਦਰਜ ਹੈਗਾ। ਤੇ ਦੌਰਾਨੇ ਇਲਾਜ ਜਿਹੜੀ ਆ ਉਹਦੀ ਸਾਗਰ ਦੀ ਜਿਹੜਾ ਮਜਰੂਬ ਸੀਗਾ, ਜਿਹਦੇ ਗੋਲੀ ਵੱਜੀ ਸੀ, ਉਹਦੀ ਕੱਲ੍ਹ ਡੈਥ ਹੋ ਗਈ ਸੀ, ਜਿਸ ਤੇ ਜਿਹੜਾ ਮੁਕੱਦਮਾ ਦੇ ਵਿੱਚ ਜਿਹੜਾ ਤਿੰਨ ਸੌ ਦੋ ਆਈ ਪੀ ਸੀ ਦਾ ਵਾਧਾ ਕੀਤਾ ਗਿਆ ਤੇ ਅਗਲੀ ਜਿਹੜੀ ਕਾਰਵਾਈ ਹੈ ਉਹ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਦੋਸ਼ੀ ਫੜੇ ਜਾ ਚੁੱਕੇ ਕਿ ਸਰ ਫੜਨੇ ਨੇ?
ਦੋਸ਼ੀਆਂ ਦੀ ਅਰੈਸਟ ਬਾਕੀ ਆ, ਰੇਡ ਕਰ ਰਹੇ ਆ, ਜਲਦੀ ਫੜ ਲਵਾਂਗੇ।
ਕਿੰਨੇ ਕੁ ਮੁਕੱਦਮਾ ਦਰਜ ਹੋ ਗਿਆ?
ਦੋ ਬੰਦੇ ਬਾਏ ਨੇਮ ਆ ਜੀ, ਬਾਕੀ ਅਣਪਛਾਤੇ ਆ।